ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਨੂੰ ਸੱਦ ਕੇ ਉਹਨਾਂ ਦੀ ਗੱਲ ਵੀ ਨਹੀਂ ਸੁਣੀ ਤੇ ਇਹ ਮੀਟਿੰਗ ਦੇ ਵਿੱਚ ਸੱਦ ਕੇ ਤੇ ਕਹਿੰਦਾ ਕਿ ਮੈਂ ਚੱਲਿਆ ਵਾਂ।
ਗੋਇੰਦਵਾਲ ਸਾਹਿਬ ਕਪੂਰਥਲਾ ਚੌਂਕ ਦੇ ਵਿੱਚ ਦੂਸਰੇ ਦਿਨ ਵਿੱਚ ਧਰਨਾ ਲਗਾਤਾਰ ਜਿਹੜਾ ਜਾਰੀ ਚੱਲ ਰਿਹਾ ਹੈ। ਕਿਸਾਨ, ਮਜ਼ਦੂਰ, ਨੌਜਵਾਨ ਸਾਥੀ ਉਸੇ ਤਰੀਕੇ ਦੇ ਨਾਲ ਜਿਹੜੇ ਆ ਡਟੇ ਹੋਏ ਆ।
ਤੇ ਜੇ ਉਸਨੂੰ ਕੋਈ ਜ਼ਰੂਰੀ ਕੰਮ ਸੀ, ਉਹ ਆਪਣੇ ਮੰਤਰੀਆਂ ਨੂੰ ਕਹਿੰਦਾ ਕਿ ਤੁਸੀਂ ਇਹਨਾਂ ਦੀ ਗੱਲ ਸੁਣ ਲਓ, ਪਰ ਉਸਨੇ ਕਿਸੇ ਦੀ ਗੱਲ ਵੀ ਨਹੀਂ ਸੁਣੀ। ਆਂਹਦਾ ਜਿੰਨੀਆਂ ਕੁ ਮੰਗਾਂ ਹੋਈਆਂ, ਮੈਂ ਇਹ ਵੀ ਨਹੀਂ ਮੰਨਦਾ ਮੰਗਾਂ। ਇਹ ਸਰਕਾਰ ਜਿਹੜੀ ਆ, ਇਹ ਕਿਸਾਨਾਂ ਦੇ ਨਾਲ ਹੀ ਧਰਨਿਆਂ ਦੇ ਵਿੱਚ ਜਿਹੜੀ ਇਹ ਸਰਕਾਰ ਬਹਿੰਦੀ ਰਹੀ। ਐਮਐਲਏ ਜਿਹੜੇ ਬਣੇ ਆ, ਕੁਲਤਾਰ ਸੰਧਵਾਂ ਹੋ ਗਿਆ, ਅਮਨ ਅਰੋੜਾ ਹੋ ਗਿਆ, ਇਹ ਜਿਹੜੇ ਆ ਇਹ ਸਾਰੇ ਧਰਨਿਆਂ ਦੇ ਵਿੱਚ ਹੀ ਪਹਿਲਾਂ ਬਹਿੰਦੇ ਰਹੇ ਆ। ਇਹ ਕਹਿੰਦਾ, ਇਹਨੇ ਇੱਕ ਇੰਟਰਵਿਊ ਦਿੱਤੀ, ਉਹਦੇ ਵਿੱਚ ਕਹਿੰਦਾ ਕਿ ਕਿਸਾਨ ਜਿਹੜੇ ਉਹ ਲੋਕਾਂ ਦਾ ਰਾਹ ਰੋਕਦੇ ਆ, ਤੇ ਜਦੋਂ ਇਹ ਰੋਸ ਪ੍ਰਦਰਸ਼ਨ ਕਰ ਰਿਹਾ ਸੀ, ਕਿਉਂ ਉਦੋਂ ਲੋਕਾਂ ਦਾ ਰਾਹ ਨਹੀਂ ਸੀ ਰੋਕਦਾ? ਤੇ ਜਦੋਂ ਹੁਣ ਕਿਸਾਨ ਆਪਣੀਆਂ ਮੰਗਾਂ ਲਈ ਲੜ ਰਹੇ ਆ, ਉਹ ਕਿਸਾਨ ਜਿਹੜੇ ਆ ਉਹ ਲੋਕਾਂ ਦਾ ਰਾਹ ਰੋਕਦੇ ਆ। ਕਹਿੰਦਾ ਇਹ ਜਿਹੜੇ ਧਰਨਾ ਲਾਉਂਦੇ, ਹਰ ਕਿਤੇ ਧਰਨਾ ਲਾਉਣ ਲੱਗ ਪਏ ਆ, ਤੇ ਮੈਂ ਇਹ ਕੰਮ ਜਿਹੜਾ ਨਹੀਂ ਹੋਣ ਦੇਣਾ। ਤੂੰ ਇਹਨਾਂ ਦੀਆਂ ਮੰਗਾਂ ਮੰਨ, ਕਿਸਾਨਾਂ ਨੇ ਆਪੇ ਧਰਨਾ ਨਹੀਂ ਲਾਉਣਾ। ਤੇ ਜੇ ਇਹਨਾਂ ਦੇ ਐਮਐਲਏ ਆ ਕੋਈ, ਉਹ ਵੀ ਭ੍ਰਿਸ਼ਟਾਚਾਰ ਆ। ਪਿਛਲੇ ਦਿਨੀ ਇੱਕ ਐਮਐਲਏ ਨੇ ਪ੍ਰਧਾਨਗੀ ਵਾਸਤੇ ਪਹਿਲਾਂ 35 ਲੱਖ ਰੁਪਏ ਆਖਿਆ ਤੇ 35 ਲੱਖ ਰੁਪਏ ਉਹਨਾਂ ਦਿੱਤਾ, ਤੇ ਮੁੜ ਕੇ ਜਦੋਂ ਇੱਕ ਦਿਨ ਰਹਿ ਗਿਆ ਪ੍ਰਧਾਨਗੀ ਦੇ ਵਿੱਚ ਤੇ ਉਹਨੇ ਹੋਰ ਕਿਸੇ ਤੋਂ ਪੈਸੇ ਲੈ ਲਏ ਤੇ ਉਹਨੂੰ ਜਿਹੜਾ ਉਹਨੂੰ ਪ੍ਰਧਾਨ ਜਿਹੜਾ ਉਹ ਚੁਣ ਦਿੱਤਾ। ਤੇ ਉਹ ਜਦੋਂ ਚੋਣ ਪ੍ਰਚਾਰ ਕਰਦੀ ਸੀ ਉਹ ਬੀਬੀ, ਤੇ ਉਦੋਂ ਉਹਦੇ ਕੋਲ ਸਕੂਟਰੀ ਸੀ, ਤੇ ਇਸ ਟਾਈਮ ਤੇ ਉਹ 55 ਲੱਖ ਰੁਪਏ ਦੀ ਫੋਰਚੂਨਰ ਗੱਡੀ ਆ। ਤੇ ਜੇ ਕੋਈ ਐਮਐਲਏ ਜਿੰਨੇ ਵੀ ਇਹਦੇ ਭ੍ਰਿਸ਼ਟਾਚਾਰ ਆ, ਜੇ ਨਸ਼ੇ ਦੇ ਵਿਰੁੱਧ ਕਹਿ ਰਿਹਾ ਵਾ ਕਿ ਨਸ਼ੇ ਦੇ ਵਿਰੁੱਧ, ਕੋਈ ਵੱਡੇ ਜਿਹੜੇ ਨਸ਼ੇ ਸਮਗਲਰ ਆ, ਉਹਨਾਂ ਨੇ ਕੋਈ ਕੁੱਖ ਨਹੀਂ ਆਉਂਦਾ।